ਪੁੱਤਰ ਪਲੇਠਾ ਕਹਿੰਦੇ ਜੇਠਾ, ਨਾਲੇ ਰਾਮਦਾਸ ਕਹਾਏ। ਪੁੱਤਰ ਪਲੇਠਾ ਕਹਿੰਦੇ ਜੇਠਾ, ਨਾਲੇ ਰਾਮਦਾਸ ਕਹਾਏ। ਅੱਖਾਂ ਦੇ ਤਾਰੇ ਮਾਪੇ ਬਲਿਹਾਰੇ, ਗੁਰੂ ਅਮਰਦਾਸ ਮਨ ਭਾਏ। ਮਾਪਿਆਂ ਦਾ ਸਿਰੋਂ ਉੱਠਿਆ ਸਾਇਆ, ਨਾਨੀ ਕੋਲੋਂ ਪਿਆਰ ਸੀ ਪਾਇਆ। ਮਾਪਿਆਂ ਦਾ ਸਿਰੋਂ ਉੱਠਿਆ ਸਾਇਆ, ਨਾਨੀ ਕੋਲੋਂ ਪਿਆਰ ਸੀ ਪਾਇਆ। ਬੇਸ਼ੱਕ ਕਈਆਂ ਰੱਜ ਸਤਾਇਆ। ਲੈ ਓਟ ਗੁਰੂ ਦੀ, ਲੈ ਓਟ ਗੁਰੂ ਦੀ, ਲੈ ਓਟ ਗੁਰੂ ਜੀ, ਜਪ ਵਾਹਿਗੁਰੂ ਜੀ ਨਾ ਘਬਰਾਏ। ਲੈ ਓਟ ਗੁਰੂ ਦੀ, ਜਪ ਵਾਹਿਗੁਰੂ ਜੀ ਨਾ ਘਬਰਾਏ। ਪੁੱਤਰ ਪਲੇਠਾ ਕਹਿੰਦੇ ਜੇਠਾ, ਨਾਲੇ ਰਾਮਦਾਸ ਕਹਾਏ। ਪੁੱਤਰ ਪਲੇਠਾ ਕਹਿੰਦੇ ਜੇਠਾ, ਨਾਲੇ ਰਾਮਦਾਸ ਕਹਾਏ। ਅੱਖਾਂ ਦੇ ਤਾਰੇ ਮਾਪੇ ਬਲਿਹਾਰੇ, ਗੁਰੂ ਅਮਰਦਾਸ ਮਨ ਭਾਏ। ਬਾਸਰ ਕੇ ਗਿੱਲਾਂ ਨਾਨਕੇ ਛੱਡ ਕੇ, ਨਾਨਕ ਦਰ ਪੱਲਾ ਅੱਡ ਕੇ, ਵੈਰ ਵਿਰੋਧ ਦੀ ਭਾਵਨਾ ਕੱਢ ਕੇ, ਵੈਰ ਵਿਰੋਧ ਦੀ ਭਾਵਨਾ ਕੱਢ ਕੇ, ਨਾਨਕਿਆਂ ਸੰਗ ਗੋਇੰਦਵਾਲ ਆਏ। ਪੁੱਤਰ ਪਲੇਠਾ ਕਹਿੰਦੇ ਜੇਠਾ, ਨਾਲੇ ਰਾਮਦਾਸ ਕਹਾਏ। ਅੱਖਾਂ ਦੇ ਤਾਰੇ ਮਾਪੇ ਬਲਿਹਾਰੇ, ਗੁਰੂ ਅਮਰਦਾਸ ਮਨ ਭਾਏ, ਗੁਰੂ ਅਮਰਦਾਸ ਮਨ ਭਾਏ। ਘੁੰਗਣੀਆਂ ਵੇਚਣ ਜਾਏ, ਦਸਾਂ ਨੋਹਾਂ ਦੀ ਕਾਰ ਕਮਾਏ। ਘੁੰਗਣੀਆਂ ਵੇਚਣ ਜਾਏ, ਦਸਾਂ ਨੋਹਾਂ ਦੀ ਕਾਰ ਕਮਾਏ, ਗੁਰੂ ਘਰ ਹਿੱਸਾ ਪਾਏ। ਸੁੰਦਰ ਸੁਡੌਲ ਹਸਮੁਖ ਅਨਮੋਲ, ਸੁੰਦਰ ਸੁਡੌਲ ਹਸਮੁਖ ਅਨਮੋਲ, ਨਾ ਰੋਏ ਕੁਰਲਾਏ। ਪੁੱਤਰ ਪਲੇਠਾ ਕਹਿੰਦੇ ਜੇਠਾ, ਨਾਲੇ ਰਾਮਦਾਸ ਕਹਾਏ। ਅੱਖਾਂ ਦੇ ਤਾਰੇ ਮਾਪੇ ਬਲਿਹਾਰੇ, ਗੁਰੂ ਅਮਰਦਾਸ ਮਨ ਭਾਏ।
ਗਰੀਬਾਂ ਨੂੰ ਨੇ ਮੁਫਤ ਛਕਾਉਂਦੇ, ਗਰੀਬਾਂ ਨੂੰ ਨੇ ਮੁਫਤ ਛਕਾਉਂਦੇ, ਸੇਵਾ ਸਿਮਰਨ ਉਹ ਕਮਾਉਂਦੇ। ਗਰੀਬਾਂ ਨੂੰ ਨੇ ਮੁਫਤ ਛਕਾਉਂਦੇ, ਸੇਵਾ ਸਿਮਰਨ ਕਮਾਉਂਦੇ, ਨਾਨਕ ਦਰੋਂ ਬਖਸ਼ਿਸ਼ਾਂ ਪਾਉਂਦੇ, ਨਾਨਕ ਦਰੋਂ ਬਖਸ਼ਿਸ਼ਾਂ ਪਾਉਂਦੇ। ਸੇਵਾ ਵਿੱਚ ਲੀਨ, ਪੱਕਾ ਵਿੱਚ ਦੀਨ, ਕਈ ਵਾਰ ਪਾਏ। ਸੇਵਾ ਵਿੱਚ ਲੀਨ, ਪੱਕਾ ਵਿੱਚ ਦੀਨ, ਕਈ ਵਾਰ ਪਾਏ। ਪੁੱਤਰ ਪਲੇਠਾ ਕਹਿੰਦੇ ਜੇਠਾ, ਨਾਲੇ ਰਾਮਦਾਸ ਕਹਾਏ। ਪੁੱਤਰ ਪਲੇਠਾ ਕਹਿੰਦੇ ਜੇਠਾ, ਨਾਲੇ ਰਾਮਦਾਸ ਕਹਾਏ। ਅੱਖਾਂ ਦੇ ਤਾਰੇ ਮਾਪੇ ਬਲਿਹਾਰੇ, ਗੁਰੂ ਅਮਰਦਾਸ ਮਨ ਪਾਏ, ਗੁਰੂ ਅਮਰਦਾਸ ਮਨ ਪਾਏ।